ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਤਾਂ ਮਿੰਨੀ ਵਲੌਗ ਸ਼ੁਰੂ ਕਰਨ, ਤੇ ਪਹਿਲਾਂ ਤਾਂ ਚੈੱਕ ਕਰੋ ਜੀ ਅੱਜ ਦਾ ਵਿਊ। ਸ਼ਾਮ ਦਾ ਟਾਈਮ ਹੋ ਗਿਆ ਜੀ। ਔਰ ਜਿੰਨੇ ਵੀ ਸਾਡੇ ਚੈਨਲ ਨੂੰ ਸਪੋਰਟ ਕਰਦੇ ਆ ਇੱਧਰ ਦੇ ਬਾਹਰ ਦੇ, ਉਹਨਾਂ ਦਾ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਜੀ। ਔਰ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਤੇ ਜ਼ਰੂਰ ਕਰਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਸਪੋਰਟ ਵੀ ਕਰਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਹੈ ਜੀ। ਤੇ ਬਾਕੀ ਲੱਗੇ ਜੀ ਹੁਣ ਮਿੰਨੀ ਵਲੌਗ ਜਿਸ ਤਰ੍ਹਾਂ ਦੱਸਿਆ ਤੁਹਾਨੂੰ ਸ਼ੁਰੂ ਕਰਨ। ਬਾਕੀ ਬਣੇ ਰਹੋ ਜੀ ਸਾਡੇ ਬਲੌਗ ਨਾਲ। ਜਿੰਨੇ ਬਾਹਰ ਦੇ ਇੱਧਰ ਦੇ ਸਾਡਾ ਬਲੌਗ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ ਕਿਵੇਂ ਦਾ ਹੈ। ਅੱਜ ਪੈ ਰਹੀ ਐਨ ਧੁੱਪਾ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਸਾਡੇ ਬਲੌਗ ਦੇਖਣ ਵਾਲੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਬਹੁਤ ਬਹੁਤ ਸਾਡੇ ਬਲੌਗ ਨੂੰ ਸਹਿਯੋਗ ਦਿੰਦੇ ਆ ਜੀ। ਆ ਦੇਖੋ ਜੀ, ਹੱਥ ਲਿਬੜੇ ਵੇ ਆ, ਮੈਂ ਗੋਹਾ ਚੱਕਣ ਲੱਗੀ ਵੀ ਆ ਜੀ। ਬਸ ਹੁਣ ਅੱਜ ਦਾ ਦੇਖੋ ਜੀ ਵਿਊ। ਪਹਿਲਾਂ ਕੱਖ ਵੱਢ ਕੇ ਆਏ ਜੀ ਗਾਏ ਵਾਸਤੇ ਉੱਪਰ, ਹੁਣ ਉਹ ਚੱਕ ਕੇ ਲਿਆਣੇ ਆ ਜੀ। ਤੀਹ ਪੈਂਤੀ ਕੁ ਪੂਲੇ ਵੱਢੇ ਵੇ ਆ ਜੀ। ਗਾਏ ਹਲੇ ਬੰਨੀ ਵੀ ਆ ਰਸਤੇ 'ਚ ਚੁਗਣੇ ਨੂੰ। ਮੈਂ ਕਿਹਾ ਨੱਠ ਕੇ ਮੈਂ ਗੋਹਾ ਚੱਕਿਆ ਵਾਂ, ਨਾਲੇ ਰੋਟੀ ਖਾ ਲਈਏ। ਹੁਣ ਮੈਂ ਗੋਹਾ ਚੱਕ ਲਿਆ, ਥੋੜਾ ਜਿਹਾ ਰਹਿ ਗਿਆ ਜੀ। ਬਾਕੀ ਹੁਣ ਘਾਹ ਚੱਕਣ ਜਾਣਾ ਜੀ, ਨਾਲੇ ਗਾਏ ਖੋਲਣ ਜਾਣਾ ਜੀ ਚੁਗਦੀ। ਫਿਰ ਤੁਹਾਨੂੰ ਉਹ ਵੀ ਦਿਖਾਉਂਗੇ ਜੀ ਬਲੌਗ 'ਚ, ਦੇਖਦੇ ਰਹੋ। ਬਾਕੀ ਬਣੇ ਰਹੋ ਸਾਡੇ ਬਲੌਗ ਨਾਲ। ਹੁਣ ਮੈਂ ਗੋਹਾ ਚੱਕ ਲਵਾਂ ਜੀ, ਬਾਕੀ ਤੁਹਾਨੂੰ ਦਿਖਾਈ ਜਾਂਦੇ ਆ ਜੀ ਕੰਮ ਕਰਦੇ। ਚੱਲੀ ਜੀ ਹੁਣ ਮੈਂ ਗੋਹਾ ਚੱਕਦੀ ਆ, ਨਿਬੇੜ ਲਵਾਂ ਜੀ ਕੰਮ। ਬਾਰਾਂ ਇੱਕ ਵੱਜ ਗਿਆ ਜੀ।
ਛੇਲੂ ਚੁਗਣੇ ਛੱਡੇ ਵੇ ਆ, ਉਹ ਸਾਹਮਣੇ ਚੁਗਦੇ ਆ ਜੀ ਪਾਰ, ਜਿੱਦਾਂ ਕਿ ਤੁਹਾਨੂੰ ਜੰਗਲ ਦਿਖਦਾ ਹੋਣਾ ਉਹ ਸਾਹਮਣੇ। ਦੇਖੋ ਜੀ ਵੀਡੀਓ 'ਚ, ਉਹ ਦੇਖੋ ਜੀ ਉੱਧਰ ਸਾਹਮਣੇ ਜੰਗਲ ਆ ਜੀ, ਉੱਥੇ ਛੇਲੂ ਚੁਗਦੇ ਆ ਸਾਹਮਣੇ ਜੀ। ਹੁਣ ਚੱਕ ਲਈਏ ਜੀ ਗੋਹਾ ਅਸੀਂ। ਇੱਧਰ ਚੱਕਤਾ ਜੀ, ਬਲਦਾਂ ਕੋਲ ਤਾਂ ਚੱਕਤਾ ਜੀ ਮੈਂ, ਬਸ ਸੁੱਕਾ ਕਰਤਾ ਜੀ ਐਨ ਉਹਨਾਂ ਥੱਲੇ ਗੋਹਾ ਚੱਕ ਕੇ। ਬਸ ਹੁਣ ਛੇਲੂਆਂ ਥੱਲੇ ਚੱਕ ਲਈਏ ਜੀ।
ਲਓ ਜੀ, ਬੱਕਰੇ ਗਏ ਅੱਜ ਸਾਡੇ ਖੋ ਇੱਧਰ ਜੰਗਲ ਮਾ। ਲੱਗਦਾ ਅੱਜ ਡਿਸਕਵਰੀ ਵਾਲਾ ਸੀਨ ਹੋਊਗਾ। ਟੋਲਣ ਚੱਲੇ। ਜੰਗਲ ਮਾ ਖੋ ਗਏ ਕਿਤੇ ਇੱਧਰ ਹੀ ਉੱਪਰ ਹੀ। ਦਿਖਿਆ ਨਹੀਂ ਕਰਦੇ ਦੂਰ ਦੂਰ ਤੱਕ। ਜੰਗਲੀ ਜਾਨਵਰ ਵੀ ਇੱਧਰ ਬੜੇ। ਆਵਾਜ਼ ਜੀ ਆਈ, ਮਹਾਂ ਕਿਤੇ ਬੱਕਰੇ। ਲਓ ਜੀ, ਮਿਲ ਗਏ। ਉਹ ਦੇਖੋ ਕਿੱਥੇ ਚੜ੍ਹੇ।
ਹੈਲੋ ਜੀ, ਹਾਂਜੀ, ਮੋਟਰ ਚਲਾ ਲਈ ਜੀ ਅਸੀਂ। ਹੁਣ ਲੱਗੇ ਜੀ ਠੰਡਾ ਠੰਡਾ ਪਾਣੀ ਭਰਨ। ਹੁਣ ਮੈਂ ਕਿਹਾ ਪਾਣੀ ਭਰ ਲਈਏ ਜੀ ਵਰਤਣੇ ਨੂੰ। ਖੂਹ ਚਲਾਈ ਵੀ ਹੈ ਜੀ ਅਸੀਂ ਠੋਲੂ ਪੰਪ, ਉਹਦੇ ਨਾਲ ਅਸੀਂ ਪਾਣੀ ਭਰ ਲਈਦਾ ਜੀ। ਹੁਣ ਪਾਣੀ ਭਰ ਲਈਏ, ਗਾਇ ਨੂੰ ਉੱਪਰ ਛਾਵਾਂ ਆ ਗਈ, ਗਾਇ ਲਿਆਈਏ ਜੀ। ਇੱਧਰ ਸਾਡੇ ਛੇਲੂ ਚੁਗਦੇ ਆ ਜੀ, ਆ ਗਏ ਆਹ। ਆਹ ਦੇਖੋ ਜੀ, ਮੇਰੇ ਪਿੱਛੇ ਘੁੰਮਦੇ ਆ। ਆਹ ਦੇਖੋ, ਪਾਣੀ ਦੀ ਥਿਆ ਲੱਗ ਗਈ ਛੇਲੂਆਂ ਨੂੰ ਜੀ। ਘਾਹ ਵੱਢ ਲਿਆ, ਹੁਣ ਪਾਣੀ ਭਰ ਲਈਏ, ਹੁਣ ਗਾਇ ਲੈ ਆਈਏ, ਫਿਰ ਚਾਹ ਬਣਾਉਂਗੇ, ਫਿਰ ਦਾਲ ਧਰੂੰਗੇ ਮਾਹਾਂ ਛੋਲਿਆਂ ਦੀ, ਵਾਂਗਣਾ ਦੀ। ਬਸ ਇਹੀ ਕੰਮ ਕਾਰ ਆ ਜੀ ਸਾਡੇ, ਲੱਗੇ ਰਹੀਦਾ। ਅੱਜ ਕੱਲ੍ਹ ਦਿਨ ਛੋਟੇ ਆ, ਟਾਈਮ ਲੱਗਦਾ ਹੀ ਨਹੀਂ, ਬਸ ਸਾਰਾ ਦਿਨ ਇਸ ਤਰ੍ਹਾਂ ਹੀ ਕੰਮ ਕਾਰਾਂ 'ਚ ਨਿਬੜ ਜਾਂਦਾ। ਅੱਗੇ ਤਾਂ ਕੁਸ਼ਮ ਡਿੰਪਲ ਹੁੰਦੀਆਂ ਤੀ, ਦਵਾ ਦਵ ਕੰਮ ਕਰਾ ਦਿੰਦੀਆਂ ਤੀ, ਹੁਣ ਕੱਲੀ ਰਹਿ ਗਈ ਮੈਂ ਜੀ, ਤਾਂ ਕਰਨਾ ਪੈਂਦਾ ਮੈਨੂੰ ਆਪੇ ਹੀ ਸਭ ਕੁਛ। ਉਹਨਾਂ ਦੀ ਯਾਦ ਆਉਂਦੀ ਰਹਿੰਦੀ ਆ ਵੀ ਕੰਮ ਕਰ ਦਿੰਦੀ ਆ ਤੀ, ਕੰਮ ਕਰ ਦਿੰਦੀ ਆ ਤੀ। ਹੁਣ ਜਦ ਕੰਮ ਔਖਾ ਹੋ ਜਾਂਦਾ ਫਿਰ ਸੋਚਦੀ ਆ ਕੁੜੀਆਂ ਹੁੰਦੀਆਂ ਵਧੀਆ ਹੁੰਦਾ, ਭੱਜ ਦੌੜ ਕਰਕੇ ਕੰਮ ਕਰਾ ਦਿੰਦੀਆਂ। ਕੁੜੀਆਂ ਤੇ ਬਿਨਾਂ ਵੀ ਔਖਾ। ਕਿਆ ਕਰੀਏ ਜੀ, ਵਿਆਹਣੀਆਂ ਵੀ ਜ਼ਰੂਰੀ ਆ, ਘਰ ਵੀ ਨਹੀਂ ਰੱਖ ਹੁੰਦੀ ਆ। ਚਲੋ ਜੀ, ਹੁਣ ਤੁਹਾਨੂੰ ਚਾਹ ਵੀ ਬਣਾਉਂਗੇ, ਚਾਹ ਬਣਾਉਂਦੇ ਦਿਖਾਉਂਗੇ ਤੁਹਾਨੂੰ ਜੀ। ਹਾਂਜੀ, ਹਲੋ ਜੀ, ਧਰਤੀ ਅਸੀਂ ਚਾਹ ਬਣਨ ਲੱਗ ਗਈ ਜੀ ਸਾਡੀ ਚਾਹ। ਚਾਹ ਪੀਣੇ ਦੀ ਆ ਗਈ ਤੀ ਜੀ ਸਾਨੂੰ ਠੰਡ 'ਚ। ਧਰਤੀ ਅਸੀਂ ਗੈਸ ਪਰ ਖਲਾਰਾ ਬਹੁਤ ਪਿਆ ਵਾ, ਹੁਣ ਸਮੇਟੂਗੇ ਜੀ। ਅੱਜ ਸਵੇਰੇ ਹੀ ਘਾਹ ਵੱਢਣ ਲੱਗ ਗਏ ਤੇ ਉਹਦੇ ਕਰਕੇ ਸਾਰਾ ਖਲਾਰਾ ਇਸ ਤਰ੍ਹਾਂ ਪਿਆ, ਸੁਸਤੀ ਚੜੀ ਪਈ, ਵਾਸੀਆ ਲੱਗਿਆ ਚਾਹ ਪੀਣੇ ਦੀ ਜੀ। ਹੁਣ ਮੈਂ ਕਿਹਾ ਚਾਹ ਬਣਾ ਕੇ ਪੀ ਲਈਏ, ਫੇਰ ਹੋਣਾ ਕੰਮ ਬਾਕੀ। ਜਦ ਤੱਕ ਚਾਹ ਨਹੀਂ ਪੀ, ਜਦ ਤੱਕ ਕੁਝ ਗੱਲ ਨਹੀਂ ਬਣਦੀ। ਮੈਂ ਹੁਣ ਚਾਹ ਪੀ ਲੈਣੀ ਗੈਸ ਪਰ, ਫਿਰ ਦਾਲ ਧਰਨੀ, ਚੁੱਲ੍ਹੇ 'ਚ ਅੱਗ ਬਾਲੂਗੇ, ਫਿਰ ਤੇ ਦਾਲ ਧਰੂਗੇ ਜੀ।
ਗਾਂ ਤਾਂ ਬੰਨਤੀ ਹੈ ਨਾ ਅਸੀਂ ਹੁਣ।
ਨਾ ਗਾਏ ਬੰਨੀ ਵੀ ਰੇ, ਮੈਂ ਕਿਹਾ ਚਾਹ ਪੀ ਲਈਏ ਹਲੇ ਦੋ ਕੁ ਮਿੰਟ ਤੇ ਫਿਰ ਛੇਲੂ ਵੀ ਬੰਨੂਗੇ, ਫਿਰ ਗਾਏ ਵੀ ਬੰਨੂਗੇ ਜੀ।
ਹੂੰ। ਹੂੰ।
ਮੈਂ ਕਿਹਾ ਪਹਿਲਾਂ ਚਾਹ ਪੀ ਕੇ ਫਿਰ ਉਹ ਕਰਦੇ ਆ।
ਹੂੰ।
ਮਾਸੀ ਆਉਂਦੀ ਜੀ। ਕਈ ਦਿਨ ਦੇ ਜਿਹੜੇ ਤੁਹਾਨੂੰ ਕਮੈਂਟਾਂ 'ਚ ਕਹਿੰਦੇ ਤੇ ਵੀ ਚੁੱਲ੍ਹਾ ਸਾਡਾ ਬਹੁਤ ਖਰਾਬ ਆ ਜੀ, ਉਹਦੇ ਵਾਸਤੇ ਅੱਜ ਅਸੀਂ ਮਿੱਟੀ ਵੀ ਲੱਗੇ ਜੀ ਪੱਟਣ। ਇੱਕ ਗੱਲ ਹੋਰ ਆ ਜੀ, ਸਾਡੇ ਮਿੱਟੀ ਸਾਰੇ ਕਿਤੇ ਨਹੀਂ ਮਿਲਦੀ। ਦੇਖੋ ਕਿੰਨਾ ਪੱਥਰ ਆ। ਇਹ ਮਿੱਟੀ ਬਸ ਕਿਤੇ ਹੀ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਆ ਜਿੱਥੇ ਮਿੱਟੀ ਵਧੀਆ ਮਿਲਦੀ ਬਿਨਾਂ ਪੱਥਰ ਤੇ, ਮਤਲਬ ਕਿ ਵਧੀਆ ਪੀਲੀ ਵੀ ਹੁੰਦੀ ਆ ਔਰ ਸਾਫ ਸੁਥਰੀ ਵੀ ਹੁੰਦੀ ਆ ਚੁੱਲ੍ਹੇ ਲਾਉਣ ਨੂੰ। ਹੁਣ ਅਸੀਂ ਇਹ ਉਰੇ ਜੀ ਬਣਾਈ ਵੀ ਇੰਨੀ ਕੁ ਜਗ੍ਹਾ, ਇੱਥੇ ਤੇ ਜਦ ਵੀ ਚੁੱਲ੍ਹੇ ਨੂੰ ਮਿੱਟੀ ਲਾਣੀ ਹੁੰਦੀ ਆ, ਕੁਛ ਕਰਨਾ ਹੁੰਦਾ, ਅਸੀਂ ਇੱਥੇ ਤੇ ਲੈ ਕੇ ਜਾਂਦੇ ਆ ਜੀ ਮਿੱਟੀ ਪੱਟ ਕੇ। ਮਿੱਟੀ ਦੀ ਬਹੁਤ ਦਿੱਕਤ ਆ ਜੀ ਉਰੇ, ਮਿੱਟੀ ਨਹੀਂ ਮਿਲਦੀ ਛੇਤੀ ਕਿਤੇ ਸਾਡੇ। ਆਹ ਦੇਖੋ ਜੀ, ਇਹ ਪੀਲੀ ਮਿੱਟੀ ਮਿਲੀ ਆ ਜੀ ਉਰੇ। ਚੁੱਲ੍ਹੇ ਦੀ ਹਾਲਤ ਬਹੁਤ ਖਰਾਬ ਹੋਈ ਵੀ ਹੈ ਜੀ। ਬਹੁਤ ਦਿਨ ਦੇ ਦੇਖਦੇ ਆ ਵੀ ਮਿੱਟੀ ਲਾਈਏ ਲਾਈਏ ਲਾਈਏ, ਪਰ ਵਿਚਾਰੇ ਚੁੱਲ੍ਹੇ ਦਾ ਹਜੇ ਆਉਂਦਾ ਨਹੀਂ ਨੰਬਰ। ਹੁਣ ਬਸ ਅੱਜ ਮਿੱਟੀ ਲੈ ਕੇ ਚੱਲੇ, ਮੈਂ ਔਰ ਕਾਕੂ ਆਏ ਵੇ ਆ, ਅਸੀਂ ਕਿਹਾ ਇੱਕ ਤਸਲਾ ਮਿੱਟੀ ਦਾ ਲੈ ਆਈਏ ਜੀ, ਫਿਰ ਚੁੱਲ੍ਹੇ ਦੀ ਕਰੀਏ ਜੀ ਸਫਾਈ। ਬਾਕੀ ਤੁਹਾਨੂੰ ਚੁੱਲ੍ਹੇ ਨੂੰ ਮਿੱਟੀ ਲਾਉਂਦੇ ਵੀ ਦਿਖਾਉਂਗੇ ਜੀ, ਸਾਰਾ ਕੁਝ ਦਿਖਾਉਂਗੇ ਜੀ ਵੀਡੀਓ 'ਚ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਹੁਣ ਚੁੱਲ੍ਹੇ ਨੂੰ ਬਣਾਉਣਾ ਦੁਬਾਰੇ ਤੇ ਨਵੇਂ ਸਿਰੇ ਤੇ। ਵੈਸੇ ਤਾਂ ਮਤਲਬ ਕਿ ਠੀਕ ਕਰਨਾ, ਉਹਦੀ ਰਿਪੇਅਰਿੰਗ ਕਰਨੀ ਆ, ਢਾਹ ਕੇ ਨਹੀਂ ਅਸੀਂ ਬਣਾਉਣਾ। ਹੈ ਨਾ ਸੋਚਿਓ ਵੀ ਨਵਾਂ ਚੁੱਲ੍ਹਾ ਬਣਾਉਣਾ ਢਾਹ ਕੇ ਜੀ। ਪੂਰੇ ਮਿੱਟੀ ਮੁੱਟੀ ਲਾ ਕੇ ਸੈੱਟ ਕਰਨਾ ਜੀ ਅਸੀਂ। ਪੀਲੀ ਮਿੱਟੀ ਆ ਦੇਖੋ, ਇਸ ਤਰ੍ਹਾਂ ਪੱਟਣੀ ਪੈਂਦੀ ਜੀ ਪਹਾੜਾਂ 'ਚ ਮਿੱਟੀ ਆ ਦੇਖੋ। ਆ ਦੇਖ, ਇਹਦੇ 'ਚ ਕੋਈ ਪੱਥਰ ਨਹੀਂ ਆਊਗਾ, ਬਸ ਮਿੱਟੀ ਆਊਗੀ। ਇੰਨਾ ਕੁ ਜਗ੍ਹਾ 'ਚ ਮਿੱਟੀ ਮਿਲੀ ਵੀ ਆ ਬਸ ਚੁੱਲ੍ਹਿਆਂ ਨੂੰ ਲਾਣੇ ਨੂੰ ਜੀ। ਬਹੁਤ ਮਿੱਟੀ ਦੀ ਦਿੱਕਤ ਆ ਜੀ ਉਰੇ, ਨਹੀਂ ਤਾਂ ਦੂਰ ਦੂਰ ਤੇ ਜਾਣਾ ਪੈਂਦਾ, ਮਿੱਟੀ ਲੱਭ ਕੇ ਲਿਆਉਣੀ ਪੈਂਦੀ ਜੀ। ਆਹ ਦੇਖੋ, ਪੰਜਾਬ 'ਚ ਤਾਂ ਰੇਹੜੀਆਂ ਪਰ ਆ ਜਾਂਦੇ ਜੀ ਮਿੱਟੀ ਵੇਚਣੇ ਵਾਲੇ, ਸਾਡੇ ਨਹੀਂ ਆਉਂਦੇ ਜੀ ਉਰੇ ਮਿੱਟੀ ਵੇਚਣੇ ਵਾਲੇ, ਸਾਨੂੰ ਤਾਂ ਆਪ ਹੀ ਲੱਭਣੀ ਪੈਂਦੀ ਮਿੱਟੀ। ਹੁਣ ਤਾਂ ਰੱਬ ਦੀ ਦਇਆ ਤੇ ਜੀ ਘਰ ਘੁਰ ਹੈ ਨਹੀਂ ਲਿਪਣੇ ਨੂੰ। ਜਦ ਘਰ ਹੁੰਦੇ ਤੇ ਲਿਪਣੇ ਨੂੰ ਜੀ, ਇਹ ਸਾਡੇ ਪਰੇ ਪੜੋਸੀਆਂ ਦਾ ਘਰ ਆ ਜੀ, ਉੱਥੇ ਹੁੰਦਾ ਤਾਂ ਜੀ ਬੜਾ ਮਠਿਆਨਾ, ਉੱਥੇ ਤੇ ਮੈਂ ਤਸਲਿਆਂ ਨਾਲ ਮਿੱਟੀ ਢੋ ਕੇ ਐਡਾ ਢੇਰ ਲਾ ਲੈਂਦੀ ਤੀ ਜੀ। ਫਿਰ ਕੱਚੇ ਘਰ ਹੁੰਦੇ ਤੇ ਉਹਨਾਂ ਨੂੰ ਸਾਰਿਆਂ ਨੂੰ ਲਿਪਣਾ, ਦੀਵਾਲੀ ਨੂੰ ਲਿਪ ਕੇ ਅੰਦਰ ਰੰਗ ਕਰਨਾ। ਹੁਣ ਤਾਂ ਜਾਨ ਹੀ ਨਹੀਂ ਰਹੀ, ਗੋਡਾ ਦੁਖਦਾ ਆ, ਗੁੱਟ ਵੀ ਦੁਖ ਜਾਂਦਾ ਕਦੇ ਕਦੇ, ਹੁਣ ਉਹ ਹਿੰਮਤ ਨਹੀਂ ਰਹੀ। ਪਹਿਲਾਂ ਤਾਂ ਇੰਨੀ ਹਿੰਮਤ ਤੀ, ਕੱਲੀ ਮਿੱਟੀ ਢੋ ਕੇ ਪੂਰਾ ਘਰ ਲਿਪ ਦਿੰਦੀ ਤੀ। ਜਦ ਤਾਂ ਬਲੌਗ ਨਹੀਂ ਬਣਾਉਂਦੇ, ਤੁਸੀਂ ਦੇਖਿਆ ਕਰਨਾ ਤਾਂ ਨਹੀਂ ਬਲੌਕਾਂ 'ਚ ਵੀ ਮਾਮੀ ਕਿਸ ਤਰ੍ਹਾਂ ਲਿਪਦੀ ਆ, ਇੰਨਾ ਵਧੀਆ ਲਿਪ ਦਿੰਦੀ ਤੀ ਦੀਵਾਲੀ ਨੂੰ।